ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਜਾਮਨੀ ਸਾਹਿਬ ਜੀ ਵਿਖੇ ਬਜੀਦਪੁਰ ਨਗਰ ਦੇ ਵਿੱਚ ਜਿਹੜੀ ਜ਼ਿਲ੍ਹਾ ਫ਼ਿਰੋਜ਼ਪੁਰ ਦੀ ਮੀਟਿੰਗ ਲੱਗੀ ਆ, ਆਹ ਸਾਰੇ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਯੋਧੇ ਆ, ਜਿਨ੍ਹਾਂ ਨੇ ਅੱਜ ਤੋਂ ਹੀ ਲੱਕ ਬੰਨ੍ਹ ਲਿਆ ਵਾ ਵੀ 30 ਤਰੀਕ ਨੂੰ ਜਥਾ ਲੈ ਕੇ ਜਾਣਾ ਤੇ 10 ਤਰੀਕ ਨੂੰ ਜਥਾ ਲੈ ਕੇ ਜਾਣਾ। ਇਹ ਜਥੇ ਦੇ ਕਾਫਲੇ ਕਿੱਡੇ ਵੱਡੇ ਹੋਣਗੇ, ਕਿਉਂਕਿ ਇਹ ਉਹ ਯੋਧੇ ਆ ਜਿਨ੍ਹਾਂ ਨੇ 2022 ਦੇ ਵਿੱਚ 5 ਜਨਵਰੀ ਨੂੰ ਇਸ ਇਲਾਕੇ ਦੇ ਵਿੱਚ ਜਿਹੜੇ ਮੋਦੀ ਜੀ ਕਹਿੰਦੇ ਸੀ ਵੀ ਮੈਂ ਨਹੀਂ ਮਾਨੂੰ, ਉਹਨਾਂ ਨੂੰ ਮਨਾ ਕੇ ਛੱਡਿਆ ਸੀਗਾ ਵੀ ਇੱਥੇ ਲੋਕ ਸੱਚੀ ਮੁੱਚੀ ਉਹ ਬੈਠੇ ਆ ਜਿਹੜੇ ਤੁਹਾਡੇ ਚੋਣ ਵਾਅਦਿਆਂ ਤੋਂ ਖਫਾ ਹੋਏ ਪਏ ਆ, ਤੁਹਾਡੇ ਬਾਰ-ਬਾਰ ਵਾਅਦਿਆਂ ਤੋਂ ਭੱਜਣ ਤੋਂ ਖਫਾ ਹੋਏ ਪਏ ਆ। ਜੇ ਕੁਝ ਆਉਣਾ ਤੇ ਪੰਜਾਬ ਲਈ ਆ ਮੰਗਾਂ ਲੈ ਕੇ ਆਓ। ਉਹਨਾਂ ਮੰਗਾਂ ਤੇ ਹੁਣ ਸੰਭੂ ਤੇ ਮੋਰਚਾ ਚੱਲਦਾ ਵਾ ਤੇ ਉਹ ਮੰਗਾਂ ਮਨਵਾਉਣ ਤੱਕ ਮੋਰਚਾ ਜਾਰੀ ਰਹਿਣਾ ਵਾ। MSP guaranteed ਦਾ ਕਾਨੂੰਨ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ, 10,000 ਰੁਪਈਆ ਕਿਸਾਨਾਂ ਮਜ਼ਦੂਰਾਂ ਦੀ ਬੁਢੇਪਾ ਪੈਨਸ਼ਨ ਔਰ ਇਹਦੇ ਨਾਲ ਰੇਤ ਦਾ ਹੱਕ ਮਿਲੇ, ਮੀਟਰ ਚਿੱਪ ਵਾਲੇ ਜਿਹੜੇ ਉਹ ਸਰਕਾਰ ਜਿਹੜਾ ਉਹ ਬਿਜਲੀ ਬੋਰਡ ਸਟੇਟ ਦਾ ਵਿਸ਼ਾ ਰਹਿਣ ਦੇਵੇ। ਇਹਦੇ ਨਾਲ MSP guaranteed ਦੇ ਕਾਨੂੰਨ ਦੇ ਨਾਲ ਨਾਲ ਆਪਣਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ WTO ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ, ਆਦਿ ਮੰਗਾਂ ਨੂੰ ਲੈ ਕੇ ਮੋਰਚੇ ਲੱਗਣਗੇ, ਜਿਹਦੇ ਵਿੱਚ 200 ਦਿਨ ਮਨਰੇਗਾ ਤੇ 700 ਰੁਪਈਆ ਦਿਹਾੜੀ ਵੀ ਮਜ਼ਦੂਰ ਦੀ ਵਿੱਚ ਐਡ ਵਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਲੱਗਾ ਹੋਇਆ ਮੋਰਚਾ ਉਹ ਚੱਲੂਗਾ। ਇਹਦੇ ਤੇ ਫ਼ਿਰੋਜ਼ਪੁਰ ਜ਼ਿਲ੍ਹੇ ਨੇ ਹੁਣ 30 ਜੁਲਾਈ ਨੂੰ ਜਾਣਾ ਵਾ। ਕਾਫਲੇ ਵੇਖਣਗੇ ਲੋਕ ਵੀ ਫ਼ਿਰੋਜ਼ਪੁਰ ਜ਼ਿਲ੍ਹੇ ਵਾਲੇ ਕਿੱਡੇ ਮਾਰਸ਼ਲ ਨੇ, ਕਿਹੜੇ ਤਰੀਕੇ ਦੇ ਨਾਲ ਤਿਆਰੀਆਂ ਕਰਕੇ ਆਪਣੇ ਕਾਫਲੇ ਲੈ ਕੇ ਜਾਂਦੇ ਆ। ਸੋ ਆਪਣੀ ਵਾਰੀ ਪੂਰੀ ਚੜ੍ਹਦੀ ਕਲਾ ਦੇ ਨਾਲ ਲਾ ਕੇ ਆਉਣਗੇ। ਪੂਰੇ ਪੰਜਾਬ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਦੋਵਾਂ ਫੋਰਮਾਂ ਦੇ ਪਰਿਵਾਰ ਨੂੰ ਅਪੀਲ ਆ ਵੀ ਆਓ ਤਕੜੇ ਹੋ ਕੇ ਇਕੱਠ ਵਧਾਈਏ ਤੇ ਜਿੱਤ ਕੇ ਆਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।